ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਹਲੋਂ। ਅਮਰੀਕਾ ਤੋਂ ਕੁਝ ਵੱਡੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਚੁੱਕੇ ਹਾਂ। ਮੇਰੇ ਨਾਲ ਅਮਰੀਕਾ ਤੋਂ ਪੱਤਰਕਾਰ ਅੰਮ੍ਰਿਤਪਾਲ ਕੌਰ ਵੀ ਜੁੜ ਚੁੱਕੇ ਨੇ। ਅਮਰੀਕਾ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਪਰ ਜ਼ਿਕਰ ਕਰਾਂਗੇ। ਇਸ ਵੇਲੇ ਬਾਰਡਰ ਦੇ ਉੱਪਰ ਸਥਿਤੀ ਕੀ ਹੈਗੀ ਹੈ, ਕਿਉਂਕਿ ਖਬਰਾਂ ਇਹ ਆ ਰਹੀਆਂ ਨੇ ਕਿ ਫੋਰਸ ਉੱਥੇ ਵਧਾ ਦਿੱਤੀ ਗਈ ਹੈ। ਇਹਦੇ ਨਾਲ ਹੀ ਅਮਰੀਕਾ ਦੀ ਇੱਕ ਸਟੇਟ ਦਾ ਜ਼ਿਕਰ ਕਰਾਂਗੇ, ਜਿਹਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਉਸ ਸਟੇਟ ਦਾ ਬੰਦਾ ਕਿਸੇ ਗੈਰ ਕਾਨੂੰਨੀ ਬਾਰੇ ਕੋਈ ਜਾਣਕਾਰੀ ਦਿੰਦਾ, ਜਿਹਨੂੰ ਹਿਰਾਸਤ ਦੇ ਵਿੱਚ ਰੱਖਿਆ ਜਾਏਗਾ, ਡਿਪੋਰਟ ਕੀਤਾ ਜਾਏਗਾ, ਤਾਂ ਸੂਹ ਦੇਣ ਵਾਲੇ ਨੂੰ 1000 ਡਾਲਰ ਦਾ ਇਨਾਮ ਦਿੱਤਾ ਜਾਏਗਾ। ਤਾਂ ਇਹ ਬਿੱਲ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿਹੜੀ ਉਹ ਸਟੇਟ ਹੈਗੀ ਹੈ, ਇਹਦੇ ਬਾਰੇ ਵੀ ਜ਼ਿਕਰ ਕਰਾਂਗੇ। ਇਹਦੇ ਨਾਲ ਹੀ ਜ਼ਿਕਰ ਕੈਨੇਡਾ ਔਰ ਅਮਰੀਕਾ ਦੇ ਵਿਚਾਲੇ ਜਿਹੜੇ ਰਿਸ਼ਤੇ ਚੱਲ ਰਹੇ ਨੇ ਔਰ ਟੈਰਿਫ ਲਾਉਣ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹਦਾ ਅਮਰੀਕਾ ਦੇ ਲੋਕਾਂ ਦੇ ਉੱਪਰ ਕੀ ਅਸਰ ਪਏਗਾ, ਕਿੰਨੀ ਮਹਿੰਗਾਈ ਵਧੇਗੀ, ਇਹਦੇ ਬਾਰੇ ਵੀ ਜਿਹੜੀ ਹੈ ਗੱਲਬਾਤ ਕਰਾਂਗੇ। ਤਾਂ ਚਰਚਾ ਸ਼ੁਰੂ ਕਰਦੇ ਹਾਂ। ਅੰਮ੍ਰਿਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Manpreet ਜੀ।
ਅੰਮ੍ਰਿਤ, ਸਭ ਤੋਂ ਪਹਿਲਾਂ ਜ਼ਿਕਰ ਇਸੇ ਖਬਰ ਦਾ ਕਰਦੇ ਹਾਂ, ਜਿਹੜਾ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਸਟੇਟ ਦੇ ਵੱਲੋਂ ਬਿੱਲ ਲਿਆਉਣ ਦੀ ਜਿਹੜੀ ਹੈ ਯੋਜਨਾ ਤਿਆਰ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਗੈਰ ਕਾਨੂੰਨੀ ਬੰਦੇ ਬਾਰੇ ਜਾਣਕਾਰੀ ਦਿੰਦਾ ਤਾਂ ਉਹਨੂੰ 1000 ਡਾਲਰ ਦਾ ਇਨਾਮ ਦਿੱਤਾ ਜਾਏਗਾ। ਕਿਹੜੀ ਉਹ ਸਟੇਟ ਹੈ ਔਰ ਪੂਰੀ ਖਬਰ ਦੀ ਸੱਚਾਈ ਕੀ ਹੈ?
ਹਾਂਜੀ ਮਨਪ੍ਰੀਤ, ਇੱਥੋਂ ਦੀ ਅਮਰੀਕਾ ਦੀ ਇੱਕ ਸਟੇਟ ਹੈ ਮਿਜ਼ੂਰੀ, ਤੇ ਇਸ ਸਟੇਟ ਦੇ ਸਟੇਟ ਸੈਨੇਟ ਦੇ ਸਾਹਮਣੇ ਇੱਕ ਬਿੱਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਕਿਹਾ ਗਿਆ ਕਿ ਜੇ ਕੋਈ ਵੀ ਇਨਸਾਨ ਕਿਸੇ ਗੈਰ ਕਾਨੂੰਨੀ ਪ੍ਰਵਾਸੀ ਬਾਰੇ ਜਾਣਕਾਰੀ ਦਿੰਦਾ ਹੈ, ਤਾਂ ਉਹਨੂੰ 1000 ਡਾਲਰ ਇਨਾਮ ਦਿੱਤਾ ਜਾਏਗਾ। ਸੋ ਇਹਦੇ ਨਾਲ ਉਹਨਾਂ ਨੇ ਕਿਹਾ ਕਿ ਜੇ ਕੋਈ ਵੀ ਇਨਸਾਨ ਜਿਹੜਾ ਮਿਜ਼ੂਰੀ ਵਿੱਚ ਜਿਹਦੇ ਕੋਲ ਡਾਕੂਮੈਂਟਸ ਨਹੀਂ ਹੈਗੇ, ਜੇ ਉਹ ਦਾਖਲ ਹੁੰਦਾ ਤੇ ਉਹ ਇੱਥੇ ਰਹਿਣਾ ਸ਼ੁਰੂ ਕਰ ਦਿੰਦਾ ਤੇ ਉਹਨੂੰ ਇਹ ਕ੍ਰਾਈਮ ਘੋਸ਼ਿਤ ਕਰਦੇ ਆ, ਉਹ ਇੱਕ ਕ੍ਰਿਮੀਨਲ ਰਿਕਾਰਡ ਉਹਦਾ ਜਿਹੜਾ ਆ ਉਹ ਕ੍ਰਿਮੀਨਲ ਬਣ ਜਾਏਗਾ। ਸੋ ਇਹਨਾਂ ਨੇ ਇੱਕ ਜਿਹੜੇ ਜਿਹੜੇ ਸਪਾਂਸਰ ਨੇ ਇਸ ਸੈਨੇਟ ਬਿੱਲ 72 ਇਹਦਾ ਨਾਮ ਹੈ, ਉਹਦਾ ਨਾਮ ਹੈ ਸੇਨ ਡੇਵਿਡ ਗ੍ਰੈਗਰੀ। ਉਹਨਾਂ ਨੇ ਕਿਹਾ ਹੈ ਕਿ ਇਹਦੇ ਨਾਲ ਜਿਹੜੇ ਵੀ ਗੈਰ ਕਾਨੂੰਨੀ ਤੌਰ ਤੇ ਇੱਥੇ ਆਉਂਦੇ ਨੇ ਲੋਕ, ਉਹਨੂੰ ਠੱਲ ਪਾਉਣ ਲਈ ਅਸੀਂ ਇਹ ਜਿਹੜਾ ਹੈ ਇੱਕ ਬਿੱਲ ਪੇਸ਼ ਕੀਤਾ ਹੈ। ਇਹ ਕਾਨੂੰਨ ਤਾਂ ਨਹੀਂ ਬਣੇਗਾ, ਪਰ ਇਹਦੇ ਨਾਲ ਜਿਹੜਾ ਆ ਲੋਕਾਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜਾ ਇੱਕ ਡਰ ਪੈਦਾ ਹੋ ਗਿਆ ਹੈ, ਕਿਉਂਕਿ ਜਦੋਂ ਹਰ ਕੋਈ ਇੱਥੇ, ਇਹ ਤਾਂ ਹਰੇਕ ਨੂੰ ਹੁੰਦਾ ਕਿ ਫ੍ਰੀ ਬੈਠੇ ਜੇ ਕਿਸੇ ਨੂੰ ਪੈਸੇ ਮਿਲਦੇ ਤਾਂ ਕੋਈ ਵੀ ਉਸਨੂੰ ਛੱਡਦਾ ਨਹੀਂ ਹੈਗਾ। ਸੋ 1000 ਡਾਲਰ ਜੇ ਤੁਹਾਨੂੰ ਇੱਕ ਸੂਹ ਦੇਣ ਦੇ ਮਿਲਦੇ ਆ, ਤਾਂ ਉਹਦੇ ਨਾਲ ਜਿਹੜੇ ਅਨਡਾਕੂਮੈਂਟਡ ਰਹਿ ਰਹੇ ਨੇ ਇੱਥੇ, ਇਲੀਗਲ ਤਰੀਕੇ ਨਾਲ ਰਹਿੰਦੇ ਪਏ ਨੇ ਪ੍ਰਵਾਸੀ ਆਪਣੇ, ਉਹਨਾਂ ਦੇ ਦਿਲਾਂ 'ਚ ਡਰ ਪੈਦਾ ਹੋ ਗਿਆ ਕਿ ਕੋਈ ਸਾਡੀ ਸੂਹ ਨਾ ਦੇ ਦੇ। ਇੱਥੋਂ ਤੱਕ ਕਿ ਉਸ ਸਟੇਟ ਦੇ ਕੁਝ ਲੋਕਾਂ ਦੇ ਬਿਆਨ ਵੀ ਆਏ ਨੇ ਕਿ ਅਸੀਂ ਜਿਹੜਾ ਆ ਅਸੀਂ ਹੁਣ ਘਰੋਂ ਬਾਹਰ ਵੀ ਬਹੁਤ ਸੋਚ ਸਮਝ ਕੇ ਨਿਕਲਦੇ ਹਾਂ, ਕਿਉਂਕਿ ਸਾਡੇ ਠਿਕਾਣੇ ਦਾ ਵੀ ਜੇ ਕਿਸੇ ਨੂੰ ਪਤਾ, ਸਾਨੂੰ ਡਰ ਹੈ ਕਿ ਕੋਈ ਸਾਡਾ ਆਪਣਾ ਹੀ ਵਿੱਚੋਂ ਜਿਹੜਾ ਆ ਉਹ ਸਾਡੀ ਸੂਹ ਨਾ ਦੇ ਦੇ। ਉਹਨਾਂ ਨੇ ਈਵਨ ਇੱਥੋਂ ਤੱਕ ਕਿਹਾ ਹੈ ਕਿ ਇਸ ਸਾਰੇ ਕੰਮ ਨੂੰ ਸਿਰੇ ਚੜਾਉਣ ਲਈ ਉਹ ਇੱਕ ਈਮੇਲ ਐਡਰੈਸ, ਇੱਕ ਟੋਲ ਫ੍ਰੀ ਨੰਬਰ ਤੇ ਆਨਲਾਈਨ ਪੋਰਟਲ ਜਿਹੜਾ ਆ ਉਹ ਜਾਰੀ ਕਰਨਗੇ। ਸੋ ਜਿਹੜਾ ਵੀ ਕੋਈ ਇਨਸਾਨ, ਉਹਦਾ ਨਾਮ ਗੁਪਤ ਰੱਖਿਆ ਜਾਏਗਾ, ਉਹ ਜੇ ਜਾਣਕਾਰੀ ਦਿੰਦਾ ਕਿ ਹਾਂਜੀ ਇੱਥੇ ਕੋਈ ਅਨਡਾਕੂਮੈਂਟਡ ਜਿਹੜਾ ਆ ਰਹਿ ਰਿਹਾ, ਪ੍ਰਵਾਸੀ ਭਾਰਤੀ ਪ੍ਰਵਾਸੀ ਕੋਈ ਵੀ ਰਹਿ ਰਿਹਾ, ਤਾਂ ਉਹਦੇ ਬਾਰੇ ਅਸੀਂ ਉਹਦੇ ਜਾਣਕਾਰੀ ਪ੍ਰੋਵਾਈਡ ਕਰਵਾਉਂਦਾ ਤਾਂ ਉਹਨੂੰ ਉਹ $1000, ਉਹ ਜਾਣਕਾਰੀ ਜੋ ਉਹਦੀ ਸਹੀ ਨਿਕਲਦੀ ਹੈ, ਸਹੀ ਸਾਬਤ ਹੁੰਦੀ ਹੈ, ਉਹਦੀ ਬੰਦੇ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਹਨੂੰ ਜੇ ਕੈਦ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਸ ਇਨਸਾਨ ਨੂੰ ਜਿਹੜਾ ਆ ਸੂਹ ਦੇਣ ਵਾਲੇ ਨੂੰ $1000 ਇਨਾਮ ਦਿੱਤਾ ਜਾਏਗਾ।
ਜੀ। ਹੂੰ ਹੂੰ
ਇਹਦੇ ਨਾਲ ਹੁਣ ਲੋਕਾਂ ਨੂੰ ਕਹਿਣਾ ਕਿ ਅਸੀਂ ਤਾਂ ਸਕੂਲੋਂ ਜਿਹੜੇ ਬੱਚੇ ਲੈਣ ਜਾਂਦੇ ਹਾਂ, ਅਸੀਂ ਤਾਂ ਉੱਥੇ ਜਾਣਾ ਵੀ ਬੰਦ ਕਰ ਦਿੱਤਾ।
ਹੂੰ
ਬਹੁਤ ਸਾਰੇ ਬਿਆਨ ਲੋਕਾਂ ਦੇ ਸਾਹਮਣੇ ਆ ਰਹੇ ਨੇ, ਕਿਉਂਕਿ ਇਹ ਦਹਿਸ਼ਤ ਪੈਦਾ ਕਰਨਾ ਹੀ ਉਹਨਾਂ ਦਾ ਮੇਨ ਮਕਸਦ ਹੈ ਤੇ ਜਿਹਦੇ ਵਿੱਚ ਉਹ ਕਾਮਯਾਬ ਹੁੰਦੇ ਵੀ ਨਜ਼ਰ ਆ ਰਹੇ ਨੇ।
ਜੀ। ਵਾਕਈ ਅੰਮ੍ਰਿਤ, ਇਹਦੇ ਵਿੱਚ ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੋਣਗੇ ਜਿਹਦੀ ਕਿਸੇ ਦੇ ਨਾਲ ਕੋਈ ਲਾਗਤਬਾਜ਼ੀ ਹੈ ਜਾਂ ਕਿਸੇ ਨੂੰ ਕਿਸੇ ਤੋਂ ਜੈਲਸੀ ਹੈ, ਤਾਂ ਉਹਦਾ ਵੀ ਮੈਨੂੰ ਲੱਗਦਾ ਕਿ ਨਜਾਇਜ਼ ਫਾਇਦਾ ਚੱਕਿਆ ਜਾ ਸਕਦਾ ਇਸ ਮਸਲੇ ਦੇ ਵਿੱਚ ਤਾਂ।
ਜੀ, ਲੋਕਾਂ 'ਚ ਡਰ ਹੀ ਇਹੀ ਹੈ, ਕਿਉਂਕਿ ਮੋਸਟਲੀ ਇੱਦਾਂ ਹੀ ਹੁੰਦਾ ਕਿ ਜਦੋਂ ਤੁਹਾਡੀ ਕਿਸੇ ਨਾਲ ਲੱਗਦੀ ਹੈ ਤਾਂ ਤੁਸੀਂ ਕੋਈ ਮੌਕਾ ਨਹੀਂ ਛੱਡਦੇ, ਤੇ ਇੱਥੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਇੱਕ ਦੂਜੇ ਤੋਂ ਜੈਲਸ ਫੀਲ ਕਰਦੇ ਨੇ। ਕਈ ਕਮਿਊਨਿਟੀਜ਼ 'ਚ ਇੱਦਾਂ ਹੁੰਦਾ ਕਿ ਇੱਕ ਇਨਸਾਨ ਦੂਜੇ ਦੇ ਨੂੰ ਦੇਖ ਨਹੀਂ ਸਿਖਾਉਂਦਾ। ਸੋ ਜਿਹੜੇ ਵੀ ਕੋਈ ਹੁਣ ਵਿਚਾਰੇ ਅਜੇ ਤੱਕ ਜਿਹਨਾਂ ਕੋਲ ਡਾਕੂਮੈਂਟਸ ਨਹੀਂ ਹੈਗੇ, ਉਹਨਾਂ ਨੂੰ ਹਰੇਕ ਨੂੰ ਇਹੀ ਡਰ ਹੈ ਕਿ ਕਿਤੇ ਸਾਡੀ ਆਪਣਾ ਹੀ ਕੋਈ ਨਾ ਸਾਡੀ ਸੂਹ ਦੇ ਦੇ ਕਿ ਜਿਹਦੇ ਨਾਲ ਸਾਡਾ ਨੁਕਸਾਨ ਹੋਵੇ।
ਹੂੰ ਹੂੰ ਹੂੰ
ਸੋ ਇਹ ਡਰ ਤਾਂ ਹੈ ਹੀ ਹੈ, ਕਿਉਂਕਿ ਆਪਣੇ ਜਿਹੜੇ ਆ ਉਹ ਵੀ ਕਈ ਵਾਰੀ ਤੁਹਾਨੂੰ ਫਸਾਉਣ ਦੇ ਲਈ ਇੱਦਾਂ ਦਾ ਕੋਈ ਕੁਛ ਨਾ ਕੁਛ ਕਰ ਲੈਂਦੇ ਨੇ। ਸੋ ਇਹ ਹੁਣ ਦੇਖੋ ਅੱਗੇ ਕਾਨੂੰਨ ਨਹੀਂ ਬਣਦਾ, ਪਰ ਫਿਰ ਵੀ ਇੱਕ ਤਰੀਕੇ ਨਾਲ ਲੋਕਾਂ ਨੂੰ ਉਹਨਾਂ ਨੇ ਜਿਹੜਾ ਆ ਲੋਕਾਂ 'ਚ ਡਰ ਪੈਦਾ ਕਰ ਦਿੱਤਾ।
ਹੂੰ ਹੂੰ ਵਾਕਈ ਡਰ ਦੀ ਸਥਿਤੀ ਜਿਹੜੀ ਹੈ ਉਹ ਪੈਦਾ ਹੋ ਜਾਂਦੀ। ਅੰਮ੍ਰਿਤ, ਬਾਰਡਰ ਦੇ ਇਸ ਵੇਲੇ ਕੀ ਹਾਲਾਤ ਨੇ?
ਜੀ।
ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਫੋਰਸ ਜਿਹੜੀ ਹੈ ਹੋਰ ਵਧਾਈ ਜਾ ਰਹੀ ਹੈ।
ਹਾਂਜੀ, ਡਿਪਾਰਟਮੈਂਟ ਆਫ ਡਿਫੈਂਸ ਜਿਹੜਾ ਆ, ਉਹਨਾਂ ਨੇ ਜਿਹੜਾ ਸਾਊਦਰਨ ਬਾਰਡਰ ਹੈ ਉਹਦੇ ਉੱਤੇ ਜਿਹੜੀ ਹੈ ਸੈਨਿਕ ਹੋਰ ਤਾਇਨਾਤ ਕਰ ਦਿੱਤੇ ਨੇ।
ਹੂੰ
ਪਹਿਲਾਂ ਹੀ ਉੱਥੇ 4300 ਸੈਨਿਕ ਜਿਹੜੇ ਸੀ ਉਹ ਤਾਇਨਾਤੀ ਉਹਨਾਂ ਦੀ ਕੀਤੀ ਗਈ ਸੀ, ਤੇ ਹੁਣ ਜਿਹੜਾ ਇਹਨਾਂ ਨੇ 1140 ਹੋਰ ਜਿਹੜੇ ਸੈਨਿਕ ਹੈ ਉੱਥੇ ਤਾਇਨਾਤ ਕਰ ਦਿੱਤੇ ਆ।
ਹੂੰ
ਸਖਤੀ ਵਧਾਈ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਜਿਹੜੇ ਆ ਇਲੀਗਲ ਇਮੀਗ੍ਰੈਂਟਸ ਹੈ ਉਹਨਾਂ ਦੀ ਐਂਟਰੀ ਨਾ ਹੋ ਪਾਏ।
ਹੂੰ
ਸੋ ਇਹਦੇ ਨਾਲ ਜਿਹੜਾ ਇਹ ਜਿਹੜੇ ਨਵੇਂ ਸੈਨਿਕ ਕੀਤੇ ਗਏ ਨੇ ਤਾਇਨਾਤ, ਇਹਦੇ ਨਾਲ ਕੁੱਲ ਗਿਣਤੀ ਹੁਣ 5440 ਹੋ ਗਈ ਹੈ ਸਾਊਦਰਨ ਬਾਰਡਰ ਤੇ।
ਹੂੰ
ਤੇ ਇਹ ਜੁਆਇੰਟ ਟਾਸਕ ਫੋਰਸ ਆਪਰੇਸ਼ਨ ਵਿੱਚ ਜਿਹੜੀ ਹੈ ਉਹਨਾਂ ਦੀ ਮਦਦ ਕਰਦੇ ਪਏ ਆ, ਹੋਮਲੈਂਡ ਸਿਕਿਉਰਿਟੀ ਵਾਲਿਆਂ ਨਾਲ ਮਿਲ ਕੇ ਜਿਹੜੇ ਆ ਉਹਨਾਂ ਨਾਲ ਕੰਮ ਕਰਦੇ ਪਏ ਆ।
ਠੀਕ ਹੈ। ਹੂੰ
ਸੋ ਇਹਦੇ ਨਾਲ ਇਹ ਹੋ ਗਿਆ ਕਿ ਹੁਣ ਜਿਹੜਾ ਇਸ ਤੋਂ ਇਲਾਵਾ ਜਿਹੜਾ ਆ ਟੈਕਸਸ ਦਾ ਜਿਹੜਾ ਗਵਰਨਰ ਹੈ, ਉਹਨਾਂ ਨੇ ਵੀ ਆਪਣੇ ਜਿਹੜੇ ਬਾਰਡਰ ਹੈ ਉਹਦੇ ਉੱਤੇ ਹੋਰ ਜਿਹੜੇ ਆ ਸੈਨਿਕ ਜਿਹੜੇ ਆ ਉਹ ਤਾਇਨਾਤ ਕੀਤੇ ਆ।
ਹੂੰ
ਉਹਨਾਂ ਨੇ ਨੈਸ਼ਨਲ ਗਾਰਡਸ ਨੂੰ ਇਸ ਬਾਰਡਰ ਤੇ ਤਾਇਨਾਤ ਕੀਤਾ ਆ। ਸੋ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਜਿਹੜੀ ਹੈ ਆਵਾਜਾਈ ਜਾਰੀ ਹੈ, ਬੇਸ਼ੱਕ ਇਹਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ, ਪਹਿਲਾਂ ਜਿਹੜੀ ਹਜ਼ਾਰਾਂ 'ਚ ਹੁੰਦੀ ਸੀ।
ਹੂੰ ਹਾਂ ਹੂੰ
ਉਹ ਕਹਿੰਦੇ ਕਿ ਅਜੇ ਵੀ ਜਿਹੜੇ ਆ ਲਗਭਗ 300 ਦੇ ਕਰੀਬ ਲੋਕ ਜਿਹੜੇ ਨੇ ਉਹ ਜਿਹੜੇ ਟੈਕਸਸ ਦੇ ਬਾਰਡਰ ਤੋਂ ਆਉਂਦੇ ਪਏ ਨੇ, ਮਤਲਬ ਉੱਥੋਂ ਦੀ ਐਂਟਰੀ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ।
ਹੂੰ ਹੂੰ
ਸੋ ਉਹਨਾਂ ਨੂੰ ਰੋਕਣ ਲਈ ਜਿਹੜੇ ਟੈਕਸਸ ਦੇ ਗਵਰਨਰ ਨੇ, ਉਹਨਾਂ ਨੇ ਸਪੈਸ਼ਲੀ ਹੁਣ ਉੱਥੇ ਜਿਹੜੇ ਹੈ ਨੈਸ਼ਨਲ ਗਾਰਡ ਨੂੰ ਤਾਇਨਾਤ ਕਰਤਾ।
ਹੂੰ
ਸੋ ਉਹ ਕਿਸੇ ਤਰ੍ਹਾਂ ਦਾ ਰਿਸਕ ਨਹੀਂ ਲੈ ਰਹੇ ਕਿ ਜੇ ਸਾਰੇ ਬਾਰਡਰਸ ਤੇ ਜਿਹੜੀ ਸਿਕਿਉਰਿਟੀ ਹੈ ਉਹ ਵਧਾਈ ਜਾ ਰਹੀ ਹੈ, ਤਾਂ ਕਿ ਜਿਹੜੀ ਇਲੀਗਲ ਤਰੀਕੇ ਨਾਲ ਐਂਟਰੀ ਹੋ ਰਹੀ ਹੈ ਉਹਦੇ ਨੂੰ ਨੱਥ ਪਾਈ ਜਾ ਸਕੇ।
ਹੂੰ ਜਾਣੀ ਕਿ ਟਰੰਪ ਚਾਹੁੰਦੇ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਹੁਣ ਬੰਦਾ ਜਿਹੜਾ ਉਹ ਐਂਟਰ ਨਾ ਕੀਤਾ ਜਾ ਸਕੇ। ਤਾਂ ਇਹ ਸਾਰੇ ਬਾਰਡਰਾਂ ਦੇ ਉੱਪਰ ਇਹੀ ਸਥਿਤੀ ਹੈਗੀ ਹੈ ਅੰਮ੍ਰਿਤ?
ਜੀ, ਸਾਰੇ ਬਾਰਡਰਾਂ ਤੇ ਉਹਨਾਂ ਦਾ ਮੇਨ ਮਕਸਦ ਹੀ ਇਹੀ ਹੈ। ਪਹਿਲਾਂ ਵੀ ਅਸੀਂ ਸੁਣਿਆ ਸੀਗਾ ਕਿ ਹਾਂ, ਸਾਊਦਰਨ ਬਾਰਡਰ ਤੇ ਮੇਨ ਕਰਕੇ, ਫਿਰ ਮੈਕਸੀਕੋ ਬਾਰਡਰ ਤੇ, ਹੁਣ ਟੈਕਸਸ ਬਾਰਡਰ ਤੇ, ਜਿਹੜੇ ਮੇਨ ਬਾਰਡਰਸ ਤੋਂ ਐਂਟਰੀਜ਼ ਹੁੰਦੀਆਂ ਨੇ, ਇਲੀਗਲ ਜਿਹੜੇ ਲੋਕ ਨੇ ਉਹ ਉੱਧਰ ਦੀ ਐਂਟਰ ਕਰਦੇ ਨੇ, ਇਹਨਾਂ ਸਾਰਿਆਂ ਬਾਰਡਰਸ ਤੇ ਉਹਨਾਂ ਨੇ ਸਖਤੀ ਕੀਤੀ ਹੋਈ ਹੈ ਤਾਂ ਕਿ ਹੁਣ ਉੱਥੇ ਇੱਕ ਕਹਿੰਦੇ ਆ ਨਾ ਵੀ ਜਿੱਦਾਂ ਚਿੜੀ ਵੀ ਨਹੀਂ ਫੜਕਣ ਦੇਣੀ, ਬਸ ਉਹੀ ਹਾਲਾਤ ਕੀਤੇ ਹੋਏ ਨੇ ਕਿ ਜੇ ਕੋਈ ਕੋਸ਼ਿਸ਼ ਵੀ ਕਰਦਾ ਤੇ ਉਹਨੂੰ ਉੱਥੇ ਹੀ ਫੜ ਕੇ ਤੇ ਉਹਦੀ ਫਿਰ ਦੇਸ਼ ਵਾਪਸੀ ਕਰ ਦਿੱਤੀ ਜਾਵੇ।
ਅੰਮ੍ਰਿਤ, ਕੈਨੇਡਾ ਤੇ ਅਮਰੀਕਾ ਦੇ ਰਿਸ਼ਤੇ ਇਸ ਵੇਲੇ ਕੋਈ ਬਹੁਤੇ ਚੰਗੇ ਨਜ਼ਰ ਨਹੀਂ ਆ ਰਹੇ। ਹਾਲਾਂਕਿ ਜਿਵੇਂ ਯੂਕਰੇਨ ਦੀ ਮਦਦ ਕਰਨ ਦੇ ਲਈ ਵੀ ਟਰੰਪ ਅੱਗੇ ਹੋ ਟਰੂਡੋ ਅੱਗੇ ਹੋ ਗਏ, ਤਾਂ ਉਸ ਤੋਂ ਬਾਅਦ ਜਿਵੇਂ ਟੈਰਿਫ ਦੀਆਂ ਵੀ ਗੱਲਾਂ ਹੋ ਰਹੀਆਂ ਨੇ ਕਿ ਜੇਕਰ 4 ਤਰੀਕ ਤੋਂ ਟੈਰਿਫ ਲਾਤਾ ਤਾਂ ਕੈਨੇਡਾ ਦੇ ਉੱਪਰ ਤਾਂ ਅਸਰ ਪਏਗਾ, ਅਮਰੀਕਾ ਦੇ ਉੱਪਰ ਵੀ ਕੋਈ ਇਹਦਾ ਅਸਰ ਨਜ਼ਰ ਆਏਗਾ?
ਜੀ ਬਿਲਕੁਲ, ਅਮਰੀਕਾ ਤੇ ਜਿਹੜੀਆਂ ਪਹਿਲਾਂ ਵੀ ਅਸੀਂ ਗੱਲ ਕੀਤੀ ਸੀਗੀ ਕਿ ਹਾਂਜੀ, ਜਦੋਂ ਮੈਕਸੀਕੋ ਤੇ ਕੈਨੇਡਾ, ਚੀਨ ਤੇ ਜਦੋਂ ਵੀ ਟੈਰਿਫ ਵੱਧਦੇ ਨੇ, ਓਬਵੀਅਸਲੀ ਉਹਦਾ ਜਿਹੜਾ ਅਸਰ ਹੈ ਉਹ ਹਰੇਕ ਦੇਸ਼ ਤੇ, ਲੋਕਾਂ ਤੇ, ਬਾਸ਼ਿੰਦਿਆਂ ਤੇ ਹੁੰਦਾ ਹੀ ਆ। ਉਹੀ ਅਸਰ ਹੁਣ ਇੱਥੇ ਮਹਿੰਗਾਈ ਦੇ ਰੂਪ ਵਿੱਚ ਦੇਖਣ ਨੂੰ ਮਿਲੇਗਾ, ਜਦੋਂ ਚੀਜ਼ਾਂ ਉੱਧਰੋਂ ਉਹਨਾਂ ਦੇ 25%, ਤੁਸੀਂ ਦੇਖੋ ਜਿਹੜੀ ਕੈਨੇਡਾ ਤੋਂ ਚੀਜ਼ ਆ ਰਹੀ ਹੈ, ਉਹ ਤੇ ਜਦੋਂ 25% ਇਹ ਟੈਰਿਫ ਲਾਣਗੇ ਤੇ ਉੱਥੋਂ ਆਉਣ ਵਾਲੀਆਂ ਹਰੇਕ ਚੀਜ਼ ਜਿਹੜੀ ਹੈ ਮਹਿੰਗੀ ਹੋਏਗੀ। ਸੋ ਜਿਹੜੇ ਵੀ ਕਾਰਾਂ ਦੀ ਮੈਨੂਫੈਕਚਰਿੰਗ ਕਰਦਿਆਂ ਨੇ, ਕਿਉਂਕਿ ਇਹ ਜਿਹੜਾ ਨਾਰਥ ਅਮਰੀਕਾ ਜਿਹੜੀ ਹੈ ਇਹ ਸਿੰਗਲ ਇੱਕ ਮਾਰਕੀਟ ਦੇ ਤੌਰ ਤੇ ਕੰਮ ਕਰਦੀ ਹੈ। ਸੋ ਜਦੋਂ ਹੁਣ ਟੈਰਿਫ ਵਧਣਗੇ ਤਾਂ ਜਿਹੜੀਆਂ ਪਾਰਟਸ ਜਿਹੜੇ ਆ ਮੰਨ ਲਓ ਕੈਨੇਡਾ ਤੋਂ ਆਉਂਦੇ ਆ ਜਾਂ ਕਾਰਾਂ ਉੱਧਰੋਂ ਮੰਗਾਈਆਂ ਜਾਂਦੀਆਂ ਨੇ, ਮੋਸਟਲੀ ਕਿਹਾ ਜਾ ਰਿਹਾ ਕਿ ਕਾਰਾਂ 'ਚ ਬਹੁਤ ਵੱਡੇ ਪੱਧਰ ਤੇ ਕਾਰਾਂ ਦੇ ਪ੍ਰਾਈਸਸ ਜਿਹੜੇ ਆ ਉਹਨਾਂ 'ਚ ਉਛਾਲ ਆਏਗਾ। ਸੋ ਕਾਰਾਂ ਦਾ ਇਹ ਨਹੀਂ ਆ ਕਿ ਇਕੱਲਾ ਅਮਰੀਕਾ ਜਿਹੜਾ ਹੈ ਉਹ ਇਕੱਲਾ ਹੀ ਕੋਈ ਕਾਰਾਂ ਬਣਾਉਂਦਾ ਆ, ਉਹ ਇੱਥੇ ਸਾਰੀ ਕਾਰ ਜਿਹੜੀ ਹੈ ਉਹ ਨਹੀਂ ਬਣਦੀ, ਇੱਥੇ ਅਸੈਂਬਲ ਜਿਹੜੀਆਂ ਹੁੰਦੀਆਂ ਈਵਨ ਕਾਰਾਂ ਕਹਿ ਰਹੇ, ਉਹ ਜਿਹੜੀਆਂ ਕਾਰਾਂ ਆ ਉਹਨਾਂ ਤੇ ਵੀ ਜਿਹੜਾ ਆ ਮਹਿੰਗੀਆਂ ਹੋਣਗੀਆਂ। ਸੋ 1 ਤੋਂ 2 ਹਫ਼ਤਿਆਂ ਦੇ ਵਿੱਚ ਵਿੱਚ ਜਿਹੜੀਆਂ ਆ ਕਾਰਾਂ ਦੇ ਮਹਿੰਗੇ ਹੋਣ ਦੇ ਆਸਾਰ ਹੈ, ਕਿਉਂਕਿ ਟੈਰਿਫ ਜਦੋਂ ਲਾਗੂ ਹੋਏਗਾ ਤੇ ਉਸ ਤੋਂ ਬਾਅਦ 1 ਤੋਂ 2 ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਆ ਇਹਦਾ ਅਸਰ ਜਿਹੜਾ ਆ ਕਾਰ ਮਾਰਕੀਟਿੰਗ ਤੇ ਪਏਗਾ। ਸੋ ਹੁਣ ਇਹ ਤੁਸੀਂ ਹਰੇਕ ਜਾਣਦੇ ਹੀ ਹੋ ਕਿ ਹਰੇਕ ਬੰਦੇ ਕੋਲ ਇੱਥੇ ਕਾਰ ਹੋਣੀ ਜ਼ਰੂਰੀ ਆ। ਅਸੀਂ ਕਾਰ ਤੋਂ ਬਿਨਾਂ ਤੇ ਇੱਥੋਂ ਪੈਰ ਵੀ ਨਹੀਂ ਪੁੱਟ ਸਕਦੇ ਜਿਹੜੇ ਇਹ ਦੇਸ਼ ਨੇ, ਕਿਉਂਕਿ ਇੱਥੇ ਸੋ ਕਾਰਾਂ ਮਹਿੰਗੀਆਂ ਹੋਣ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਲੋਕਾਂ ਨੂੰ ਜਿਹੜਾ ਇਹਦਾ ਨੁਕਸਾਨ ਝੱਲਣਾ ਪਏਗਾ, ਕਿਉਂਕਿ ਹਰੇਕ ਇਨਸਾਨ ਜਿਹੜਾ ਇੱਕ ਘਰ 'ਚ ਜਿੰਨੇ ਵੀ ਲੋਕ ਨੇ ਸਾਰੇ ਆਪੋ ਆਪਣੀ ਕਾਰ ਲੈ ਕੇ ਹੀ ਇੱਥੋਂ ਨਿਕਲਦੇ ਨੇ। ਸੋ ਇਹਦੇ ਨਾਲ ਜਿਹੜਾ ਟੈਰਿਫ ਦੇ ਨਾਲ ਓਬਵੀਅਸਲੀ ਸਾਰੇ ਲੋਕਾਂ ਨੂੰ ਜਿਹੜਾ ਇਹਦਾ ਨੁਕਸਾਨ ਝੱਲਣਾ ਪਏਗਾ।
ਵਾਕਈ ਮੈਨੂੰ ਲੱਗਦਾ ਕਿ ਜੇਕਰ ਫਿਰ ਕਾਰਾਂ ਦੀ ਗੱਲ ਆ ਤਾਂ ਬਹੁਤ ਸਾਰੇ ਹੋਰ ਪ੍ਰੋਡਕਟ ਵੀ ਹੋਣਗੇ ਜਿਨ੍ਹਾਂ ਦੇ ਕਾਰਨ ਇਹ ਮਹਿੰਗਾਈ ਵੱਧ ਸਕਦੀ ਹੈ। ਅੰਮ੍ਰਿਤ, ਇੱਕ ਹੋਰ ਖਬਰ ਦਾ ਜ਼ਿਕਰ ਕਰ ਲੈਂਦੇ ਆ ਕਿ ਜਿਹੜੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਕੱਢਿਆ ਜਾ ਰਿਹਾ, ਜਿਹੜੇ ਵਰਕਰਸ ਨੂੰ, ਇਹ ਵੀ ਇਨਫੋਰਮੇਸ਼ਨ ਆ ਰਹੀ ਹੈ ਕਿ ਜਿਵੇਂ ਇੰਟਰਨਲ ਇੱਕ ਵਾਰ ਛਿੜ ਚੁੱਕੀ ਹੈ ਦੇਸ਼ਾਂ ਦੇ ਵਿੱਚ, ਤਾਂ ਉਹਨਾਂ ਨੂੰ ਰਸ਼ੀਆ ਔਰ ਚੀਨ ਦੇ ਵੱਲੋਂ ਓਪਰਚੁਨਿਟੀਜ਼ ਦਿੱਤੀਆਂ ਜਾ ਰਹੀਆਂ ਨੇ।
ਜੀ, CNN ਦੇ ਜੇ ਅਸੀਂ ਚੈਨਲ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ ਕਿ ਜਿਹੜੇ ਵੀ ਫੈਡਰਲ EMPLOYEES ਨੂੰ ਟਰੰਪ ਪ੍ਰਸ਼ਾਸਨ ਵੱਲੋਂ ਕੱਢਿਆ ਜਾ ਰਿਹਾ ਹੈ, ਜਿਹੜੇ ਕਿ ਸਿਕਿਉਰਿਟੀ ਦੇ ਪਰਪਸ ਨਾਲ ਕੰਮ ਕਰਦੇ ਨੇ ਜਿਹੜੇ, ਉਹਨਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਕੱਢਿਆ ਆ, ਇਹ ਚਾਹੁੰਦੇ ਆ ਰੂਸ ਤੇ ਚਾਈਨਾ ਤੇ ਹੋਰ ਵੀ ਜਿਹੜੀਆਂ ਵੀ ਅਮਰੀਕਾ ਦੇ ਵਿਰੋਧੀ ਦੇਸ਼ ਨੇ, ਇਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਜਿਹੜਾ ਆ ਹਾਇਰ ਕਰ ਲੈਂਦੇ ਆ। ਸੋ ਉਹਦੇ ਤੇ ਕੰਮ ਹੋ ਰਿਹਾ ਆ। ਉਹਨਾਂ ਨੇ ਕਈ ਸੋਰਸਸ ਦੇ ਹਵਾਲੇ ਨਾਲ ਜਿਹੜੀਆਂ ਆ ਖਬਰਾਂ ਦਿੱਤੀਆਂ ਆ ਕਿ ਰਾਸ਼ਟਰੀ ਸੁਰੱਖਿਆ ਵਿੱਚ ਕੰਮ ਕਰ ਰਹੇ ਜਿਹੜੇ ਫੈਡਰਲ EMPLOYEES ਆ, ਉਹਨਾਂ ਦੀ ਇਹ ਭਰਤੀ ਤੇਜ਼ ਕਰਨਗੇ ਜਿਨ੍ਹਾਂ ਨੂੰ ਟਰੰਪ ਪ੍ਰਸ਼ਾਸਨ ਨੇ ਕੱਢਿਆ ਆ, ਜਿਹੜੇ ਪ੍ਰੋਬੇਸ਼ਨਰੀ ਵਰਕਰਸ ਕੰਮ ਕਰਦੇ ਪਏ ਨੇ, ਜਿਨ੍ਹਾਂ ਨੂੰ ਟਰਮੀਨੇਸ਼ਨ ਦਾ ਡਰ ਹੈ, ਜਿਨ੍ਹਾਂ ਦੇ ਸਿਰ ਤੇ ਟਰਮੀਨੇਸ਼ਨ ਦੀ ਤਲਵਾਰ ਲਟਕਦੀ ਪਈ ਹੈ ਕਿ ਸਾਨੂੰ ਆਉਣ ਵਾਲੇ ਦਿਨਾਂ ਵਿੱਚ ਕੱਢ ਦਿੱਤਾ ਜਾਵੇਗਾ। ਇਹਨਾਂ ਦਾ ਮਕਸਦ ਇਹੀ ਹੈ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਸਾਰਿਆਂ ਨੂੰ ਜਿਹੜਾ ਆ ਹਾਇਰ ਕਰੀਏ, ਤਾਂ ਕਿ ਜਿਹੜਾ ਟਰੰਪ ਦਾ ਲੇ ਆਫ ਦਾ ਜਿਹੜਾ ਉਹਨਾਂ ਦਾ ਇੱਕ ਪਲਾਨ ਆ, ਉਹਨੂੰ ਜਿਹੜਾ ਆ ਇੱਕ ਤੇ ਉਹਨੂੰ ਇਹ ਮਤਲਬ ਉਹਨੂੰ ਕੀ ਕਹਿੰਦੇ ਹੁੰਦੇ ਆ ਵੀ ਅਸੀਂ ਨਹੀਂ ਪੂਰਾ ਹੋਣ ਦੇਣਾ, ਤੇ ਦੂਸਰਾ ਕਿ ਜਿਹੜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ, ਜਿਹੜੀ ਵੀ ਅਮਰੀਕਨ ਕੋਈ ਖੂਫੀਆ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ, ਬਿਊਰੋਕ੍ਰੇਸੀ ਬਾਰੇ ਹੋਗੀ, ਉਹਨਾਂ ਦੇ ਇਨਫਰਾਸਟ੍ਰਕਚਰ ਬਾਰੇ ਹੋਏਗੀ, ਇਹ ਉਹ ਜਿਹੜੀ ਜਾਣਕਾਰੀ ਹੈ ਉਹਨਾਂ ਕੋਲੋਂ ਹਾਸਲ ਕਰਨਾ ਚਾਹੁੰਦੇ ਆ। ਇੱਥੋਂ ਤੱਕ ਕਿਹਾ ਜਾ ਰਿਹਾ ਕਿ ਜਿਹੜੇ ਦੋ ਦੇਸ਼ ਹੈ ਉਹਨਾਂ ਨੇ ਤਾਂ ਇੱਥੋਂ ਤੱਕ ਕਿ ਵੈਬਸਾਈਟ ਬਣਾ ਕੇ ਜਿਹੜੀ ਹਾਇਰਿੰਗ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ, ਜਿਹੜੇ ਅਮਰੀਕਾ ਵੱਲੋਂ ਕੱਢੇ ਗਏ EMPLOYEES ਹੈ ਉਹਨਾਂ ਦੀ ਹਾਇਰਿੰਗ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਤੇ ਇਸ ਤੋਂ ਇਲਾਵਾ ਘੱਟੋ ਘੱਟ ਇੱਕ ਜਿਹੜਾ ਆ ਸਿਕਿਉਰਿਟੀ ਜਿਹੜਾ ਇਹਨਾਂ ਦਾ ਆਫੀਸਰ ਹੁੰਦੇ ਨੇ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਉਹ ਜਿਹੜਾ ਆ ਹਾਇਰਿੰਗ ਕਰਨ ਵਾਸਤੇ ਜਿੱਦਾਂ ਟਿਕਟੋਕ ਹੋ ਗਈ, ਲਿੰਕਡਇਨ ਹੋ ਗਈ ਆ ਜਾਂ ਰੈਡਿਟ ਵਗੈਰਾ ਜਿਹੜੀਆਂ ਵੈਬਸਾਈਟਸ ਆ, ਇਹਨਾਂ ਤੇ ਜਾ ਕੇ ਉਹ ਪ੍ਰੋਪਰ ਤਰੀਕੇ ਨਾਲ ਜਿਹੜੇ ਆ ਆਪਣੇ ਹਾਇਰਿੰਗ ਵਾਸਤੇ ਜਿਹੜਾ ਆ ਇੱਕ ਐਡਵਰਟਾਈਜ਼ਮੈਂਟ ਚਲਾਉਣ, ਤਾਂ ਕਿ ਇਹ EMPLOYEES ਜਿਹੜੇ ਆ ਇਹਨਾਂ ਦਾ ਵੱਧ ਤੋਂ ਵੱਧ ਇਹ ਦੇਸ਼ ਫਾਇਦਾ ਚੁੱਕ ਸਕਣ, ਤਾਂ ਕਿ ਅਮਰੀਕਾ ਬਾਰੇ ਜਾਣਕਾਰੀ ਹਾਸਲ ਕਰ ਸਕਣ, ਤਾਂ ਕਿ ਟਰੰਪ ਦੀ ਜਿਹੜੀ ਮੁਹਿੰਮ ਹੈ ਉਹਨੂੰ ਇਹ ਢਾਹ ਲਾ ਸਕਣ। ਸੋ ਇਹ ਇੱਕ ਬਹੁਤ ਖਤਰਨਾਕ ਰੁਝਾਨ ਹੈ ਜਦੋਂ ਤੁਸੀਂ ਦੇਖੋ ਕਿਸੇ ਵੀ ਦੇਸ਼ ਦੇ EMPLOYEE ਨੂੰ ਜਿਹਨੂੰ ਕੱਢਿਆ ਗਿਆ ਹੈ, ਕਿਉਂਕਿ ਉਹਨਾਂ 'ਚ ਵੀ ਐਗਰੈਸ਼ਨ ਹੈ ਇਸ ਟਾਈਮ, ਉਹ ਸਰਕਾਰ ਦਾ ਵਿਰੋਧ ਕਰ ਰਹੇ ਨੇ, ਉਹ ਸਰਕਾਰ ਦੇ ਖਿਲਾਫ ਨੇ। ਸੋ ਜੇ ਉਹਨਾਂ ਨੂੰ ਹਾਇਰ ਕੀਤਾ ਜਾਂਦਾ ਹੈ, ਉਹਨਾਂ ਨੂੰ ਚੰਗੀਆਂ ਸੈਲਰੀਜ਼ ਪ੍ਰੋਵਾਈਡ ਕਰਵਾਈਆਂ ਜਾਂਦੀਆਂ, ਜੇ ਇਸ ਖਬਰ ਵਿੱਚ ਪੂਰੀ ਤਰ੍ਹਾਂ ਸੱਚਾਈ ਹੋਈ, ਆਉਣ ਵਾਲੇ ਸਮੇਂ 'ਚ ਇੰਝ ਹੋ ਗਿਆ, ਤਾਂ ਫਿਰ ਇਸ ਦਾ ਨੁਕਸਾਨ ਟਰੰਪ ਪ੍ਰਸ਼ਾਸਨ ਨੂੰ ਝੱਲਣਾ ਪਏਗਾ।
ਵਾਕਈ ਬਹੁਤ ਸਾਰੀ ਇੰਟਰਨਲ ਇਨਫੋਰਮੇਸ਼ਨ ਹੈ ਜਿਹੜੀ ਉਹ ਦੂਸਰੇ ਦੇਸ਼ ਇਹਨਾਂ EMPLOYEES ਤੋਂ ਲੈ ਸਕਦੇ ਨੇ। ਤਾਂ ਬਹੁਤ ਬਹੁਤ ਧੰਨਵਾਦ ਅੰਮ੍ਰਿਤ, ਤੁਸੀਂ ਤਮਾਮ ਜਾਣਕਾਰੀ ਦਿੱਤੀ।
Thank you Manpreet ji.